ਇੱਕ ਬੋਰਿੰਗ ਜਿਹਾ ਦਿਨ ਮਿੱਤਰਾ, ਇੱਕ ਬੋਰਿੰਗ ਜਿਹਾ ਦਿਨ ਮਿੱਤਰਾ, ਇੱਕ ਤੂੰ ਮੈਨੂੰ ਬੋਰ ਕਰੀ ਜਾਵੇਂ। ਮੈਂ ਕਰਨੀ ਗੱਲ ਮੁਹੱਬਤ ਦੀ, ਤੂੰ ਹੋਰ ਤੇ ਹੋਰ ਕਰੀ ਜਾਵੇਂ। ਮੈਂ ਕਰਨੀ ਗੱਲ ਮੁਹੱਬਤ ਦੀ, ਤੂੰ ਹੋਰ ਤੇ ਹੋਰ ਕਰੀ ਜਾਵੇਂ।
ਅਰੇ ਵਾਹ।
ਦੱਸ ਮੈਂ ਕੀ ਲੈਣਾ ਫਿਲਮਾਂ ਤੋਂ, ਤੇਰੇ ਸ਼ਾਹਰੁਖ ਆਮਿਰ ਖਾਨਾਂ ਤੋਂ, ਕੋਈ ਜੇਲ੍ਹ ਗਿਆ, ਕੋਈ ਫੇਲ ਗਿਆ, ਦੱਸ ਸਾਨੂੰ ਕੀ ਸਲਮਾਨਾਂ ਤੋਂ। ਉਹ ਆਊਟਡੋਰ ਦੀ ਐਕਟਿੰਗ ਆ, ਤੂੰ ਇੱਥੇ ਇਨਡੋਰ ਕਰੀ ਜਾਵੇਂ। ਮੈਂ ਕਰਨੀ ਗੱਲ ਮੁਹੱਬਤ ਦੀ, ਤੂੰ ਹੋਰ ਤੇ ਹੋਰ ਕਰੀ ਜਾਵੇਂ।
ਕਰੀ ਜਾਵੇਂ। ਬਹੁਤ ਸੋਹਣਾ।
ਬੇੜਾ ਬਹਿ ਜਾਏ ਬਿਜਲੀ ਵਾਲਿਆਂ ਦਾ, ਐਵੇਂ ਬਹਿ ਜਾਂਦੇ ਨੇ ਕੱਟ ਲਾ ਕੇ। ਇੱਕ ਫਸਲ ਹੈ ਚੇਰਾਪੂੰਜੀ ਦੀ, ਇੱਥੇ ਬਹਿ ਜਾਂਦੇ ਨੇ ਜੱਟ ਲਾ ਕੇ। ਇੱਕ ਪਾਣੀ ਮੁੱਕਣ ਦਾ ਡਰ ਆਵੇ, ਇੱਕ ਪਾਣੀ ਮੁੱਕਣ ਦਾ ਡਰ ਆਵੇ, ਤੂੰ ਰੱਬ ਤੇ ਡੋਰ ਕਰੀ ਜਾਵੇਂ।
ਕਿਆ ਬਾਤ ਹੈ।
ਮੈਂ ਕਰਨੀ ਗੱਲ ਮੁਹੱਬਤ ਦੀ, ਤੂੰ ਹੋਰ ਤੇ ਹੋਰ ਕਰੀ ਜਾਵੇਂ।
ਕਿਆ ਬਾਤ ਹੈ। ਵਾਹ ਬਾਤ ਹੈ।
ਬਹੁਤ ਸੋਹਣਾ।
ਕੋਈ ਦੇਵੇ ਲਿਫਾਫੇ ਸਾਨੂੰ ਕੀ, ਜਾਂ ਕੱਢੇ ਵਿੱਚੋਂ ਪ੍ਰਧਾਨਾਂ ਨੂੰ, ਬੱਸ ਕਰ ਛੇੜ ਕੇ ਬਹਿ ਜੀਂ ਨਾ ਹੁਣ ਕੈਪਟਨ ਬਾਦਲ ਮਾਨਾਂ ਨੂੰ।
ਕਿਆ ਬਾਤ ਹੈ।
ਮੈਂ ਉਡੀਕਾਂ ਗੱਲ ਤੇਰੀ ਕਦ ਮੁੱਕੇ, ਤੂੰ ਚੋਰ ਤੇ ਚੋਰ ਕਰੀ ਜਾਵੇਂ। ਮੈਂ ਕਰਨੀ ਗੱਲ ਮੁਹੱਬਤ ਦੀ, ਤੂੰ ਹੋਰ ਤੇ ਹੋਰ ਕਰੀ ਜਾਵੇਂ।
ਬਹੁਤ ਸੋਹਣਾ, ਬਹੁਤ ਸੋਹਣਾ।
ਇੱਕ ਬੋਰਿੰਗ ਜਿਹਾ ਦਿਨ ਮਿੱਤਰਾ, ਤੂੰ ਮੈਨੂੰ ਬੋਰ ਕਰੀ ਜਾਵੇਂ।
ਬਹੁਤ ਸੋਹਣਾ ਭਾਜੀ।
ਬਹੁਤ ਸੋਹਣਾ ਭਾਜੀ।
ਜੋ ਕਰਦੇ ਨੇ ਸੋ ਭਰਦੇ ਨੇ। ਹਾਂ। ਦੱਸ ਸਾਨੂੰ ਕੀ ਟਵੀਟਾਂ ਤੋਂ। ਕੋਈ ਰੀਲ 'ਚ ਇੱਜ਼ਤ ਉਧੇੜ ਰਿਹਾ ਜਾਂ ਗਾਲੀਂ ਕਮੈਂਟ ਸਵੀਟਾਂ ਤੋਂ। ਜਦ ਘੇ ਨਿਕਲੇ ਸਿੱਧੀ ਉਂਗਲੀ ਨਾਲ, ਫਿਰ ਕਿਉਂ ਮਰੋੜ ਕਰੀ ਜਾਵੇਂ। ਮੈਂ ਕਰਨੀ ਗੱਲ ਮੁਹੱਬਤ ਦੀ, ਤੂੰ ਹੋਰ ਤੇ ਹੋਰ ਕਰੀ ਜਾਵੇਂ।
ਬਹੁਤ ਸੋਹਣਾ ਭਾਜੀ।
ਬਹੁਤ ਸੋਹਣਾ ਭਾਜੀ।
ਹੁਣ ਛੱਡ ਪਰੇ ਕਿਮ ਜੋਂਗ ਦੀਆਂ, ਤੂੰ ਗੋਲੀ ਮਾਰ ਟਰੰਪਾਂ ਨੂੰ। ਸੱਚ ਗੋਲੀ ਤੋਂ ਹੁਣ ਯਾਦ ਆਇਆ, ਉਡੀਕੀਂ ਨਾ ਦੁਨੀਆ ਦੇ ਅੰਤਾਂ ਨੂੰ। ਆਪਾਂ ਝੜੇ ਚੀਨ ਤੋਂ ਕੀ ਲੈਣਾ, ਤੂੰ ਐਵੇਂ ਹਿੱਕ ਦਾ ਜ਼ੋਰ ਕਰੀ ਜਾਵੇਂ। ਮੈਂ ਕਰਨੀ ਗੱਲ ਮੁਹੱਬਤ ਦੀ, ਤੂੰ ਹੋਰ ਤੇ ਹੋਰ ਕਰੀ ਜਾਵੇਂ।
ਸਹੀ ਆ।
ਉਹ ਟੁੱਟਣ ਸਰਕਾਰਾਂ ਸਾਨੂੰ ਕੀ, ਕੋਈ ਨਸ਼ਿਆਂ 'ਚ ਚਾਹੇ ਗਰਕ ਜਾਵੇ। ਤੂੰ ਗੱਲਾਂ ਕਰ ਜਾ, ਸੋਚੀ ਜਾ, ਜਾਂ ਇਕਬਾਲ ਜਿਹੇ ਪੈ ਫਰਕ ਜਾਵੇ। ਹੁਣ ਕਿਸਾਨੀ ਜਾਂ ਬੇਰੁਜ਼ਗਾਰੀ, ਬੋਲੇ ਕੰਨੀਂ ਕਿਉਂ ਸ਼ੋਰ ਕਰੀ ਜਾਵੇਂ। ਮੈਂ ਕਰਨੀ ਗੱਲ ਮੁਹੱਬਤ ਦੀ, ਤੂੰ ਹੋਰ ਤੇ ਹੋਰ ਕਰੀ ਜਾਵੇਂ।
ਬਹੁਤ ਸੋਹਣਾ।
ਚਾਰ ਵਾਰ ਮੈਂ ਉੱਠ ਚੁੱਕਿਆ, ਉਹ ਹੁਣ ਤਾਂ ਮੈਨੂੰ ਜਾ ਲੈਣ ਦੇ, ਜਾਂ ਚੁੱਪ ਕਰ ਜਾ ਹੁਣ ਬੋਲੀਂ ਨਾ, ਜਾਂ ਮੈਨੂੰ ਵੀ ਚਾਰ ਸੁਣਾ ਲੈਣ ਦੇ। ਉਹ ਚਾਹ ਪਾਣੀ ਹੀ ਪੁੱਛ ਲੈਂਦਾ, ਹੁਣ ਵੀ ਵਨ ਮੋਰ ਕਰੀ ਜਾਵੇਂ। ਮੈਂ ਕਰਨੀ ਗੱਲ ਮੁਹੱਬਤ ਦੀ, ਤੂੰ ਹੋਰ ਤੇ ਹੋਰ ਕਰੀ ਜਾਵੇਂ।
ਕਿਆ ਬਾਤ ਹੈ।
ਬੋਰਿੰਗ ਜਿਹਾ ਦਿਨ ਮਿੱਤਰਾ, ਤੂੰ ਮੈਨੂੰ ਬੋਰ ਕਰੀ ਜਾਵੇਂ।
ਬਹੁਤ ਸੋਹਣਾ ਭਾਜੀ।
ਬਹੁਤ ਹੀ ਸੋਹਣਾ।
ਰੰਗ ਬੰਨ੍ਹਤਾ।
ਬਹੁਤ
ਸਾਰੇ ਪਿੱਛੇ ਲਪੇਟ।
ਸਾਰਾ।